ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਆਏ ਆ ਜੀ ਕਹਿੰਦੇ ਪਿੰਡ ਘਨੌਰ, ਜਿਹੜਾ ਕਿ ਕਬੱਡੀ ਦਾ ਕਹਿੰਦੇ ਜਿੱਥੋਂ ਦਾ ਕਹਿੰਦੇ ਗੁਰਲਾਲ ਘਨੌਰ ਬਹੁਤ ਹੀ ਮਸ਼ਹੂਰ ਹੋਇਆ ਕਬੱਡੀ ਤੇ। ਤੇ ਅੱਜ ਆਪਾਂ ਉਹਦੇ ਪਿੰਡ ਆਏ ਆ ਜੀ। ਤੇ ਜਿੱਥੇ ਕਹਿੰਦੇ ਇੱਕ ਪਾਸੇ ਪੰਜਾਬ 'ਚ ਕਹਿੰਦੇ ਹੜ੍ਹਾਂ ਦਾ ਬਹੁਤ ਦੌਰ ਚੱਲ ਰਿਹਾ, ਕਹਿੰਦੇ ਪਾਣੀ ਆਸੇ-ਪਾਸੇ ਬਹੁਤ ਫੈਲਿਆ ਹੋਇਆ। ਤੇ ਅੱਜ ਆਪਾਂ ਘਨੌਰ ਦੀ ਕਹਿੰਦੇ ਇੱਕ ਨਹਿਰ ਤੇ ਖੜ੍ਹੇ ਆ, ਜਿੱਥੇ ਕਹਿੰਦੇ ਬਿਲਕੁਲ ਖਾਲੀ ਪਈ ਆ। ਤੁਸੀਂ ਇੱਧਰ ਦੇਖ ਸਕਦੇ ਹੋ, ਨਹਿਰ ਬਿਲਕੁਲ ਖਾਲੀ ਪਈ ਆ। ਤੇ ਨਹਿਰ ਦਾ ਪੁਲ ਦੇਖ ਲਓ ਵੀਰੋ, ਨਹਾਉਣ ਲਈ ਵੀ ਥੋੜ੍ਹਾ ਥੋੜ੍ਹਾ ਪਾਣੀ ਆ, ਕਹਿੰਦੇ ਬੱਚੇ ਨਹਾ ਰਹੇ ਸੀ ਕਹਿੰਦੇ, ਤੇ ਪਾਣੀ ਵੀ ਜਮੀ ਥੋੜ੍ਹਾ ਥੋੜ੍ਹਾ। ਤੇ ਜਿੱਥੇ ਕਹਿੰਦੇ ਪੰਜਾਬ 'ਚ ਇੱਕ ਪਾਸੇ ਬਹੁਤ ਪਾਣੀ ਦਾ ਪ੍ਰਭਾਵ ਹੋ ਰਿਹਾ, ਤੇ ਇੱਧਰ ਦੇਖ ਲਓ ਨਹਿਰਾਂ ਬਿਲਕੁਲ ਖਾਲੀ ਪਈਆਂ। ਇਸ ਟਾਈਮ ਆਪਾਂ ਘਨੌਰ ਦੇ ਵਿੱਚ ਖੜ੍ਹੇ ਆ ਤੇ ਤੁਸੀਂ ਦੇਖ ਸਕਦੇ ਹੋ ਨਹਿਰ। ਤੇ ਅੱਜ ਆਪਾਂ ਅੱਗੇ ਜਾ ਕੇ ਤੁਹਾਨੂੰ ਹੋਰ ਨਹਿਰ ਦਾ ਦਿਖਾਵਾਂਗੇ। ਤੇ ਚਲੋ ਫਿਰ ਚੱਲਦੇ ਹਾਂ। ਤਾਂ ਤੁਸੀਂ ਦੇਖ ਸਕਦੇ ਹੋ ਵੀਰੇ, ਆਪਾਂ ਖੜ੍ਹੇ ਹਾਂ ਇਸ ਟਾਈਮ ਘਨੌਰ, ਜਿੱਥੇ ਕਿ ਕਹਿੰਦੇ ਇੱਕ ਪਾਸੇ ਪੰਜਾਬ 'ਚ ਕਹਿੰਦੇ ਹੜ੍ਹਾਂ ਨੇ ਹਨੇਰੀਆਂ ਲਿਆਤੀਆਂ ਹੋਈਆਂ, ਤੇ ਦੂਜੇ ਪਾਸੇ ਦੇਖ ਲਓ ਵੀਰੇ, ਘਨੌਰ ਦੀ ਨਹਿਰ ਬਿਲਕੁਲ ਖਾਲੀ ਪਈ ਆ। ਕਹਿੰਦੇ ਲੋਕ ਨਹਾਉਣ ਲਈ ਵੀ ਤਰਸੇ ਹੋਏ ਆ। ਤੁਸੀਂ ਦੇਖ ਸਕਦੇ ਹੋ ਇੱਧਰ।
ਉਹ ਅੰਦਰ ਉਹਨਾਂ ਦੀ ਫੋਟੋ ਖਿੱਚ ਲੈ ਬੰਦੇ।
ਤੇ ਆ ਬਾਈ ਦੇਖੋ, ਕਹਿੰਦੇ ਨਹਾਉਣ ਲਈ ਖੜਿਆ ਤੇ ਪਾਣੀ ਹੈ ਨਹੀਂ ਨਹਿਰ 'ਚ।
ਉਹ ਤੁਹਾਡੀ ਫੋਟੋ ਖਿੱਚ ਰਹੇ, ਉਰੇ ਆਵੋ 2 ਮਿੰਟ।
ਦੇਖ ਸਕਦੇ ਹੋ ਵੀਰੇ ਤੁਸੀਂ, ਆਪਾਂ ਖੜ੍ਹੇ ਆ ਕਹਿੰਦੇ ਹੁਣ ਇਸ ਟਾਈਮ ਘਨੌਰ ਦੇ ਵਿੱਚ, ਘਨੌਰ ਦੀ ਨਹਿਰ ਤੇ।
ਡੂੰਘੀ ਹੈ ਜੋ ਹੈਂ ਵੜ ਨਾ।
ਸਾਰੀ ਬਿਲਕੁਲ ਖਤਮ ਹੋ ਗਈ।
ਉਹ ਫੋਟੋ।
ਉਹ ਮਾਰਕੰਡੇ ਨੇ ਕਰਤੀ ਉੱਥੇ।
ਆ ਦੇਖੋ ਵੀਰੋ, ਜੋ ਬੱਚੇ ਨਹਾਉਂਦੇ ਹੋਏ, ਕਹਿੰਦੇ ਖਾਲੀ ਨਹਿਰ ਪਈ ਆ। ਦੇਖ ਸਕਦੇ ਹੋ ਪੁਲ ਬੁਰਜੀ NRB Ghanaur ਦੇ ਵਿੱਚ ਆਪਾਂ ਇਸ ਟਾਈਮ ਖੜ੍ਹੇ ਆ।
ਅੱਗੇ ਜਾ ਕੇ।
ਤੇ ਤੁਸੀਂ ਦੇਖ ਸਕਦੇ ਹੋ ਕਹਿੰਦੇ ਨਹਿਰ ਬਿਲਕੁਲ ਖਾਲੀ ਪਈ ਆ, ਕਹਿੰਦੇ ਥੋੜ੍ਹਾ ਥੋੜ੍ਹਾ ਪਾਣੀ ਆ।
ਹੋਰ ਕੱਢਣਗੇ ਪਾਣੀ, ਲੋਕ ਫਿਰ ਹੜੇਂਗੇ।
ਤੇ ਉੱਪਰ ਕਹਿੰਦੇ ਰੋਡ ਚੱਲ
ਉਹ ਨਹੀਂ ਦੋਸਤ ਵਿੱਚ, ਓਏ ਨਹੀਂ ਵਿੱਚ।
ਹਾਂ ਬਈ, ਕੌਣ ਆਂਦਾ?
ਅਰੇ ਵੀਡੀਓ ਬਣਾ।
ਕਿਉਂ ਨਾ?
ਨਾ ਨਾ ਬਈ, ਮੈਂ ਨਾ। ਤੂੰ ਵੀਡੀਓ ਪਾਏਗਾ।
ਡੂੰਘੀ ਹੋ ਡੂੰਘਾ।
ਸਾਡੇ ਡੈਡੀ ਦੇਖਣਗੇ ਨਾ।
ਡੂੰਘਾ ਉਰਾ।
ਆ ਪ੍ਰੀਤ ਆਇਆ ਵਿਚਾਰਾ ਅੱਜ ਨਹਿਰ, ਕਹਿੰਦੇ ਘਨੌਰ ਦੀ ਨਹਿਰ ਕਹਿੰਦੇ ਮੈਂ ਦੇਖ ਕੇ ਆਣੀ, ਅੱਜ ਇਹਨੂੰ ਦਿਖਾਈ ਆ। ਤੇ ਇਹ ਨਹਾਉਣ ਲਈ ਸਪੈਸ਼ਲ ਆਇਆ ਸੀ ਤੇ ਕਹਿੰਦੇ ਪਾਣੀ ਹੈ ਨਹੀਂ ਆ ਨਹਿਰ 'ਚ। ਇੱਧਰ ਆਪਣਾ ਸੁਖਚੈਨ, ਇਹਦੀ ਆਈਡੀ ਆ ਵੀਰੋ, ਇਹਨੂੰ ਵੱਧ ਤੋਂ ਵੱਧ ਫੋਲੋ ਕਰੋ। I am Sukhchain ਬਾਬਾ ਇਹਦੀ ਆਈਡੀ ਆ। ਤੇ ਉਹ ਦੇਖੋ ਕਹਿੰਦੇ ਬੱਚੇ ਕਿਵੇਂ ਮੱਛੀਆਂ ਲੱਭ ਰਹੇ ਨੇ।
ਮੱਛੀ ਵਾਲੇ ਸਿੱਕੇ। ਮੱਛੀ ਫੜ ਰਹੇ ਹੈ, ਮੱਛੀ ਫੜ ਰਹੇ ਹੈ।
ਤੇ ਨਹਿਰ 'ਚ ਕਹਿੰਦੇ ਬਿਲਕੁਲ ਪਾਣੀ ਥੋੜ੍ਹਾ ਥੋੜ੍ਹਾ ਕਹਿੰਦੇ, ਜਿੱਥੇ ਇੱਕ ਪਾਸੇ ਕਹਿੰਦੇ ਪਾਣੀਓ ਪਾਣੀ ਨਾਲ ਪੰਜਾਬ ਡੁੱਬਿਆ ਪਿਆ ਤੇ ਦੂਜੇ ਪਾਸੇ ਆ ਨਹਿਰ ਘਨੌਰ ਦੀ ਬਿਲਕੁਲ ਖਾਲੀ ਹੋਈ ਹੋਈ ਆ।
हाँ भाई, कहाँ से हो?
की? घनौर से।
घनौर से?
हाँ।
गुरलाल घनौर से? गुरलाल घनौर का घर कहाँ?
हाँ?
गुरलाल घनौर को जानता है?
हाँ।
कौन है? कौन है वो?
गुरलाल।
हैं?
गुरलाल।
घनौर?
हाँ।
क्या करता था वो?
क्या करता था? कबड्डी खेलता था।
कबड्डी खेलता था। कहाँ रहता है वो? उसका घर कहाँ है?
हाँ?
घर कित्थे है उसका?
पिंड उसका?
नहीं, पिंड तो घनौर का, यहीं का है वो। गुरलाल घनौर को तुम जानते हो? कौन है वो? कबड्डी खेलता था। तो उसका घर कित्थे है?
बहुत दूर है।
बहुत दूर है। अब तो वो MLA है ना। ਤੇ ਆ ਵੀਰੇ ਉਹੀ ਆ ਗੁਰਲਾਲ ਘਨੌਰ ਕਹਿੰਦੇ, ਜਿਹਦਾ ਕਹਿੰਦੇ ਇੰਟਰਨੈਸ਼ਨਲ ਤੇ ਕਬੱਡੀ ਦੇ ਵਿੱਚ ਬਹੁਤ ਸਿੱਕਾ ਚੱਲਦਾ ਸੀ ਕਹਿੰਦੇ। ਕਹਿੰਦੇ ਬਹੁਤ ਹੀ ਤਕੜਾ ਰੇਡਰ ਰਿਹਾ ਕਹਿੰਦੇ ਇੰਟਰਨੈਸ਼ਨਲ ਕਬੱਡੀ 'ਚ। ਉਹਦੇ ਪਿੰਡ ਇਸ ਟਾਈਮ ਆਪਾਂ ਖੜ੍ਹੇ ਆ। ਤੇ ਹੁਣ ਕਹਿੰਦੇ ਉਹ ਆਮ ਆਦਮੀ ਪਾਰਟੀ ਦਾ ਕਹਿੰਦੇ ਜਿਹੜਾ MLA ਬਣਿਆ ਹੋਇਆ ਘਨੌਰ ਤੋਂ, ਤੇ ਆਪਾਂ ਉਹਦੇ ਕਹਿੰਦੇ ਪਿੰਡ ਖੜ੍ਹੇ ਆ। ਵੀਰੇ ਵਿਚਾਰਾ ਨਹਾਉਣ ਲਈ ਖੜ੍ਹਿਆ। ਇਹ ਕਹਿੰਦਾ ਮੈਨੂੰ ਡਰ ਲੱਗਦਾ, ਪਾਣੀ ਤਾਂ ਹੈ ਨਹੀਂ ਵੈਸੇ।
ਲੱਗਦਾ ਮੈਂ
ਇਹਨੂੰ ਕਹਿੰਦੇ ਡਰ ਨਹੀਂ ਲੱਗਦਾ। ਡਰ ਨਹੀਂ ਲੱਗਦਾ? ਕਾਹਤੋਂ? ਫਿਰ ਨਹਾ ਜਾ ਕੇ।
ਨਾ ਜੀ।
ਨਹਾਉਂਦਾ ਨਹੀਂ, ਫਿਰ ਡਰ ਲੱਗਦਾ ਇਹਨੂੰ।
ਆਪਾਂ ਨਹਾਉਂਦੇ ਨਹੀਂ।
ਉਹ ਕਹਿੰਦਾ, ਇਹ ਕਹਿੰਦਾ ਮੇਰੇ ਪਾਪਾ ਦੇਖ ਲੈਣਗੇ ਮੈਨੂੰ ਨਹਾਉਂਦੇ ਨੂੰ, ਮੈਂ ਵੀਡੀਓ ਕਹਿੰਦਾ YouTube ਤੇ ਪਾਣੀ ਹੈ, ਕਹਿੰਦਾ ਮੇਰਾ ਪਾਪਾ ਦੇਖ ਲਿਆ, ਇਸ ਲਈ ਮੈਂ ਨਹਾਉਂਦਾ ਨਹੀਂ। ਚੱਲ ਨਹਾ ਲੈ, ਕੋਈ ਨਹੀਂ।
ਨਾ ਸੀ ਇਹ ਦੇਖਣਾ ਹਮ ਵੀ
ਤੇ ਸੁੱਖੀ ਵਿਚਾਰਾ ਨਹਾਉਣ ਲਈ ਖੜ੍ਹਿਆ, ਕਹਿੰਦਾ ਮੈਂ ਨਹਾਉਣਾ ਅੱਜ, ਮੈਨੂੰ ਵੀ ਨਹਿਰ 'ਤੇ ਲੈ ਕੇ ਚਲੋ। ਹਾਂ ਵੀ ਸੁੱਖੀ, ਨਹਾਉਣਾ?
ਨਾ ਜੀ ਨਾ।
ਨਹਾਉਣਾ ਨਹੀਂ? ਨਹਾ ਲੈ।
ਨਾ।
ਨਹਾ ਲੈ।
ਨਾ ਬਸ।
ਚਲੋ ਜੀ, ਆਪਾਂ ਗੁਰਲਾਲ ਘਨੌਰ ਦੇ ਕਹਿੰਦੇ ਜਿੱਥੇ ਪਿੰਡ 'ਚ ਖੜ੍ਹੇ ਆ, ਉੱਥੇ ਆ ਪੁਲ ਆ ਕਹਿੰਦੇ, ਪੁਲ ਦੇ ਕੋਲ ਇੱਕ ਨਹਿਰ ਆ ਜਿਹੜੀ ਬਿਲਕੁਲ ਖਾਲੀ ਹੋਈ ਹੋਈ ਆ, ਦੇਖ ਸਕਦੇ ਹੋ ਤੁਸੀਂ। ਤੇ ਉਹਦੇ ਕੋਲ ਇੱਕ ਰੇਹੜੀ ਲੱਗੀ ਆ ਕੁਲਚਿਆਂ ਵਾਲੀ, ਉੱਥੇ ਜਾ ਕੇ ਆਪਾਂ ਖਾਂਦੇ ਆ ਕੁਲਚੇ। ਤੇ ਪ੍ਰੀਤ ਸਾਡਾ ਕੁਲਚੇ ਖਾ ਰਿਹਾ, ਦੇਖੋ। ਸਾਦਾ ਕੁਲਚਾ 15 ਰੁਪਏ, ਮੱਖਣ ਵਾਲਾ ਕੁਲਚਾ 20 ਰੁਪਏ, ਗੋਲਗੱਪੇ ਪਲੇਟ 20, ਟਿੱਕੀ ਪਲੇਟ। ਸੁੱਖੀ ਕਹਿੰਦਾ ਮੈਨੂੰ ਕੁਲਚਾ ਦਿਓ ਵੀ ਫਟਾਫਟ, ਮੈਨੂੰ ਭੁੱਖ ਬਹੁਤ ਲੱਗ ਰਹੀ ਆ।
ਲੈ ਬਈ।
ਖਾ ਲੈ।
ਲੈ ਪ੍ਰੀਤ।
भाई, ਕੱਢ ਲੈ ਮੋਟਰਸਾਈਕਲ ਸੇ।
ਮੈਨੂੰ ਪਤਾ ਹੀ। ਅੱਛਾ।
ਨਾ ਕੋਈ ਲੈ ਜਾਏਗਾ ਨਾ।
ਓਏ, ਤੈਨੂੰ ਪਤਾ ਨਹੀਂ ਮੋਟਰਸਾਈਕਲ ਵੀ ਸਾਡੇ।
ਓਏ, ਚਾਬੀ ਤੋਂ ਕੱਢ ਲੈ ਮੋਟਰਸਾਈਕਲ ਕੀ।
ਤੇ ਨਹਿਰ ਦੇ ਕੋਲ ਵੀਰੇ ਇੱਕ ਨਲਕਾ ਵੀ ਆ, ਦੇਖੋ ਕਿੰਨਾ ਠੰਡਾ ਪਾਣੀ ਹੈ ਇਹਦਾ, ਜ਼ਰੂਰ ਪੀਓ ਕਿਸੇ ਦਿਨ ਆਓਗੇ। ਘਨੌਰ ਦੇ ਕਹਿੰਦੇ ਜਿੱਥੇ ਪੁਲ ਆ, ਨਹਿਰ ਆ, ਉਹਦੇ ਕੋਲ ਇੱਕ ਨਲਕਾ, ਉੱਥੇ ਕੁਲਚਿਆਂ ਦੀ ਰੇਹੜੀ ਜਿੱਥੇ ਆਪਾਂ ਕੁਲਚੇ ਖਾ ਲਏ ਤੇ ਹੁਣ ਆਪਾਂ ਲੱਗੇ ਆ ਇਹਦੇ ਪਾਣੀ ਪੀਣ। ਤੁਸੀਂ ਦੇਖ ਸਕਦੇ ਹੋ ਵੀਰੋ, ਇੱਕ ਕਹਿੰਦੇ ਅੱਜ ਆਏ ਕਹਿੰਦੇ ਨਹਿਰ ਤੇ ਘੁੰਮਣ ਤੇ ਪਾਣੀ ਹੈ ਨਹੀਂ ਵਿੱਚ। ਕਹਿੰਦੇ ਜਿੱਥੇ ਇੱਕ ਪਾਸੇ ਪੰਜਾਬ 'ਚ ਹੜ੍ਹਾਂ ਦਾ ਦੌਰ ਚੱਲ ਰਿਹਾ, ਇੱਕ ਪਾਸੇ ਕਹਿੰਦੇ ਘਨੌਰ ਦੀ ਨਹਿਰ ਬਿਲਕੁਲ ਸੁੱਕੀ ਪਈ ਆ। ਦੇਖ ਸਕਦੇ ਹੋ ਤੁਸੀਂ, ਥੋੜ੍ਹਾ ਥੋੜ੍ਹਾ ਪਾਣੀ ਹੈ ਇਸਦੇ 'ਚ। ਤੇ ਆਪਾਂ ਘੁੰਮਣ ਚੱਲੇ ਤੇ ਜ਼ਿਆਦਾ। ਕੀ ਕਰਿਆ ਦਿਖਾਈ ਦੁਬਾਰਾ। ਇਹ ਕੀ ਆ ਸੁੱਖੀ, ਤੁਸੀਂ ਕਿਸ ਕਹਿਣਾ ਚਾਹੋਗੇ?
ਨਾ ਜੀ ਨਾ, ਬਸ ਕੁਛ ਨਹੀਂ ਕਹਿਣਾ।
ਪ੍ਰੀਤ ਨੂੰ ਦੇਖ ਲਓ ਵੀਰੇ, ਉਹ ਪਤਾ ਨਹੀਂ ਪੁੱਠੇ ਸਿੱਧੇ ਕੀ ਇਸ਼ਾਰੇ ਜਿਹੇ ਕਰ ਰਿਹਾ।
ਚੌੜਾ ਜਿਹਾ।
ਚਲਿਏ ਬਈ।
ਤੇ ਆਪਾਂ ਵੀਰੋ ਘਨੌਰ ਤੋਂ ਹੁਣ ਨਿਕਲਣ ਲੱਗੇ ਆ ਤੇ ਆਪਣੀ ਕਹਿੰਦੇ ਗੱਡੀ ਹੋ ਗਈ ਸਟਾਰਟ ਤੇ ਆਪਾਂ ਚੜ੍ਹ ਗਏ ਰੋਡ ਤੇ। ਤੇ ਫਿਰ ਚੱਲਦੇ ਆ ਵੀਰੇ ਉਹ ਪਿੰਡ ਨੂੰ। ਤੇ ਆਹ ਦੇਖ ਲਓ ਵੀਰੇ, ਘਨੌਰ ਤੋਂ ਆਪਾਂ ਇਸ ਟਾਈਮ ਘਨੌਰ 'ਚ ਫਿਰ ਰਹੇ ਆ। ਇੱਧਰ ਦੇਖ ਲਓ ਵੀਰੇ ਘਨੌਰ, ਕਹਿੰਦੇ ਰੇਹੜੀਆਂ, ਗੱਡੀਆਂ। ਤੇ ਸਾਡਾ ਡਰਾਈਵਰ ਵੀ ਥੋੜ੍ਹਾ ਜਿਹਾ ਹਾਈ ਫਾਈ ਆ ਤੇ ਇਹਨੂੰ ਗੱਡੀ ਨਹੀਂ ਚਲਾਉਣੀ ਆਉਂਦੀ, ਠੋਕਣਾ ਨਹੀਂ ਬਈ ਕਿਸੇ ਵਾ।
ਮੋਟਰਸਾਈਕਲ ਲੈ ਰਿਹਾ।
ਤੇ ਆਪਾਂ ਵੀਰੇ ਉਹ ਘਨੌਰ ਚੋਂ ਨਿਕਲ ਗਏ ਤੇ ਹੁਣ ਆਪਾਂ ਚੱਲਾਂਗੇ ਦੇਵੀਗੜ੍ਹ ਨੂੰ, ਦੇਵੀਗੜ੍ਹ ਦੇ ਰੋਡ ਤੇ ਚੱਲਾਂਗੇ। ਤੇ ਹੁਣ ਆਪਾਂ ਫਿਰ ਰਹੇ ਹਾਂ ਇਸ ਟਾਈਮ ਘਨੌਰ ਦੇ ਵਿੱਚ। ਤੇ ਕਹਿੰਦੇ ਵੀਰੇ ਉਹ ਘਨੌਰ ਦੇ ਵਿੱਚ ਆਪਾਂ ਹੁਣ ਘਨੌਰ ਤੋਂ ਨਿਕਲਣ ਲੱਗੇ ਆ। ਤੇ ਘਨੌਰ ਕਹਿੰਦੇ ਜਿਹੜਾ ਕਿ ਕਹਿੰਦੇ ਗੁਰਲਾਲ ਘਨੌਰ ਨੇ ਬਹੁਤ ਹੀ ਮਸ਼ਹੂਰ, ਕਹਿੰਦੇ ਪਿੰਡ ਤੋਂ ਬਹੁਤ ਹੀ ਮਸ਼ਹੂਰ ਕੀਤਾ ਸੀ। ਤੇ ਉਹੀ ਪਿੰਡ ਆ ਘਨੌਰ, ਗੁਰਲਾਲ ਘਨੌਰ, ਜਿਹੜਾ ਕਿ ਬਹੁਤ ਹੀ ਤਕੜਾ ਰੇਡਰ, ਕਹਿੰਦੇ ਜਿਹਨੇ ਪਾਕਿਸਤਾਨ, ਕੈਨੇਡਾ, ਅਮਰੀਕਾ ਤੇ ਸਾਰੇ ਕੰਟਰੀਆਂ ਦੇ ਕਹਿੰਦੇ ਕਬੱਡੀ ਦਾ ਆਪਣਾ ਸਿੱਕਾ ਜਮਾਇਆ ਸੀ। ਤੇ ਉਹਦੇ ਪਿੰਡ ਆਪਾਂ ਹੁਣ ਇਸ ਟਾਈਮ ਨਿਕਲਣ ਲੱਗੇ ਆ। ਤੇ ਆਪਾਂ ਹੁਣ ਵੀਰੇ ਉਹ ਚੱਲੇ ਆ ਦੇਵੀਗੜ੍ਹ ਨੂੰ ਤੇ ਅੱਗੇ ਜਾ ਕੇ ਤੁਹਾਨੂੰ ਦਿਖਾਵਾਂਗੇ ਦੇਵੀਗੜ੍ਹ। ਆਹ ਦੇਖੋ ਵੀਰੇ, ਕਿਸੇ ਨੇ ਖੇਤਾਂ 'ਚ ਕਹਿੰਦੇ ਸੋਲਰ ਸਿਸਟਮ ਲਾਇਆ ਹੋਇਆ, ਦੇਖੋ।
ਮਲਕਪੁਰ ਵਾਲੀ ਕੀ ਹੋ ਰਿਹਾ।
ਤਾਂ ਵੀਰੇ ਉਹ ਆਪਾਂ ਪਹੁੰਚ ਗਏ ਮਲਕਪੁਰ ਤੇ ਪੁਲੀ ਟੁੱਟੀ ਹੋਈ ਆ ਤੇ ਸਾਡਾ ਡਰਾਈਵਰ ਥੋੜ੍ਹਾ ਜਿਹਾ ਕੱਚਾ ਤੇ ਆਪਾਂ ਤੁਰ ਕੇ ਚੱਲਦੇ ਆ, ਕਦੇ ਵਿੱਚ ਗੇਰਦੇ।
ਬੈਠ ਬਈ ਆਪਣੀ ਗੱਡੀ 'ਪਾ। ਆ ਬੱਚੇ ਦੇਖ ਲਓ ਵੀਰੇ। ਓਏ, ਆਹ ਕੀ ਹੋ ਗਿਆ ਓਏ? ਉਹ ਦੇਖੋ ਓਏ।
ਬਣਾ ਠੀਕ ਬਣਾਈ ਯਾਰ ਤੂੰ।
ਆ ਦੇਖੋ ਵੀਰੋ, ਸੜਕ ਹੀ ਪਟ ਗਈ ਵਿਚਾਲੇ ਤੋਂ। ਤੁਸੀਂ ਦੇਖ ਸਕਦੇ ਹੋ ਵੀਰੋ, ਆਪਾਂ ਆ ਰਹੇ ਸੀ ਕਹਿੰਦੇ ਘਨੌਰ ਤੋਂ ਮਲਕਪੁਰ ਨੂੰ ਹੋ ਕੇ ਆਪਾਂ ਆ ਰਹੇ ਸੀ ਤੇ ਰੋਡ ਵਿਚਾਲੇ ਟੁੱਟਿਆ ਪਿਆ ਸਾਰਾ। ਦੇਖ ਸਕਦੇ ਹੋ ਤੁਸੀਂ, ਪਾਣੀ ਨੇ ਇੰਨੀ ਮਾਰ ਕਰਤੀ। ਤੇ ਇੱਕ ਪਾਸੇ ਮੈਂ ਤੁਹਾਨੂੰ ਦਿਖਾਇਆ ਸੀ, ਕਹਿੰਦੇ ਪਾਣੀ ਜਮਾ ਨਹੀਂ ਨਹਿਰ 'ਚ, ਇੱਕ ਪਾਸੇ ਦੇਖ ਲਓ ਪਾਣੀ ਨੇ ਕੀ ਕੀਤਾ ਹੋਇਆ, ਤਬਾਹੀ ਮਚਾਈ ਹੋਈ ਆ, ਸੜਕਾਂ ਤੋੜਤੀਆਂ, ਜੀਰੀਆਂ ਮਾਰਤੀਆਂ। ਆਹ ਦੇਖ ਲਓ ਵੀਰੋ, ਸੜਕ ਸਾਰੀ ਖਤਮ ਕਰੀ, ਆਹ ਦੇਖ ਸਕਦੇ ਹੋ ਤੁਸੀਂ।
ਉਹ ਪਿੱਛੇ
ਗੱਡੀ ਕਹਿੰਦੇ ਬਹੁਤ ਭਜਾ ਰਿਹਾ ਤੇ ਇਹਨੂੰ ਚਲਾਣੀ ਤਾਂ ਵੈਸੇ ਘੱਟ ਏ ਆਉਂਦੀ ਆ, ਪਰ ਭਜਾ ਬਹੁਤ ਰਿਹਾ। ਤੇ ਮੈਨੂੰ ਕਹਿੰਦੇ ਪਿੱਛੇ ਬੈਠੇ ਬੈਠੇ ਨੂੰ ਬਹੁਤ ਡਰ ਲੱਗ ਰਿਹਾ। ਤੇ ਹੁਣ ਪਹੁੰਚੇ ਹਾਂ ਜੀ ਆਪਾਂ ਸਿਰਕਪੁਰਾ ਤੇ ਵਿੱਚ ਕਹਿੰਦੇ ਜਿੱਥੇ ਪਾਣੀ ਦਾ ਬਹਾਅ ਬਹੁਤ ਚੱਲ ਰਿਹਾ, ਤੁਹਾਨੂੰ ਦਿਖਾਉਂਦੇ ਆ ਵੀਰਿਓ। ਤੁਸੀਂ ਦੇਖ ਸਕਦੇ ਹੋ ਵੀਰੇ, ਪਾਣੀ ਕਿਵੇਂ ਚੱਲ ਰਿਹਾ, ਦੇਖੋ। ਤੇ ਇੱਧਰ ਤੁਸੀਂ ਕਹਿੰਦੇ ਦੇਖ ਸਕਦੇ ਹੋ, ਪਾਣੀ ਬਹੁਤ ਹੀ ਤੇਜ਼ ਮਾਤਰਾ ਨਾਲ ਚੱਲ ਰਿਹਾ।
ਇਹ ਡੂੰਘੀ ਹੋਣੀ ਫਿਰ ਆਇਓ। ਇਹ ਦੇਖੋ।
ਤਾਂ ਇੱਕ ਵੀਰ ਸਾਡਾ ਕਹਿੰਦੇ ਨਹਿਰ 'ਚ ਨਹਾ ਰਿਹਾ, ਤੁਹਾਨੂੰ ਦਿਖਾਉਂਦੇ ਆ। ਤੇ ਉਹ ਦੇਖੋ ਕਹਿੰਦੇ ਨਹਿਰ 'ਚ ਕਿਵੇਂ ਨਹਾ ਰਿਹਾ, ਉਹ ਡੁੱਬ ਗਿਆ ਤੇ ਉਹ ਨਿਕਲ ਗਿਆ।
ਹੈਲੋ।
ਆਪਾਂ ਪਹੁੰਚ ਗਏ ਜੀ ਦੇਵੀਗੜ੍ਹ। ਦੇਵੀਗੜ੍ਹ ਸ਼ਹਿਰ ਦੇ ਵਿੱਚ ਪਹੁੰਚ ਗਏ। ਕਹਿੰਦੇ ਜਿੱਥੇ ਆ ਕੇ ਦੁਬਾਰਾ ਬੰਦਿਆਂ ਨੂੰ ਭੁੱਖ ਲੱਗੀ ਤੇ ਦੁਬਾਰਾ ਕੁਲਚੇ ਲੱਗੇ ਖਾਣ। ਦੇਵੀਗੜ੍ਹ ਦੇ ਵਿੱਚ ਆ ਕੇ ਕਹਿੰਦੇ ਮੁੰਡਿਆਂ ਨੂੰ ਭੁੱਖ ਲੱਗੀ, ਇੱਥੇ ਦੁਬਾਰਾ ਕੁਲਚੇ ਲੱਗੇ ਖਾਣ। ਤੇ ਉਹ ਸਾਹਮਣੇ ਬੀ ਸਟਰੋਂਗ ਜਿਮ ਵੀਰੇ, ਉਹ ਸਾਹਮਣੇ ਨੂਰ ਫਿਟਨੈਸ ਜਿਮ। ਤੇ ਇਹ ਵੀਰ ਨੂੰ ਸਾਡੇ ਨੂੰ ਬਹੁਤ ਭੁੱਖ ਲੱਗਦੀ ਹੈ ਤੇ ਦੁਬਾਰਾ ਫੇਰ ਕੁਲਚੇ ਲੱਗੇ ਉਹ ਖਾਣ। ਹਾਂ ਵੀਰੋ, ਹੁਣ ਆਪਾਂ ਚੱਲੇ ਆਪਣੇ ਪਿੰਡ ਦੌਲਤਪੁਰ ਦੇ ਵਿੱਚ ਤੇ ਅਗਲੀ ਵੀਡੀਓ ਜਲਦੀ ਹੀ ਲੈ ਕੇ ਆਵਾਂਗੇ। ਤੇ ਜੇ ਸਾਡੀ ਵੀਡੀਓ ਵਧੀਆ ਲੱਗੇ ਤਾਂ ਲਾਈਕ, ਸ਼ੇਅਰ ਤੇ ਸਬਸਕ੍ਰਾਈਬਰ ਜ਼ਰੂਰ ਕਰਿਆ ਕਰੋ। ਤੇ ਓਕੇ, ਬਾਏ, ਟਾਟਾ।